ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ ਮੇਰੀਆਂ ਬਹੁਤ ਹੀ ਪਿਆਰੀਆਂ ਭੈਣਾਂ ਦਾ? ਮੈਂ ਆਸ ਕਰਦੀ ਹਾਂ ਕਿ ਤੁਸੀਂ ਸਾਰੀਆਂ ਜਣੀਆਂ ਠੀਕ ਠਾਕ ਹੋਵੋਗੀਆਂ ਜੀ, ਪਰਿਵਾਰ ਦੇ ਵਿੱਚ ਸੁੱਖ ਸ਼ਾਂਤੀ ਹੋਊਗੀ। ਸਵੇਰ ਦਾ ਪਾਠ ਚੱਲ ਰਿਹਾ ਸੀ ਜੀ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਦਾ। ਸਭ ਤੋਂ ਪਹਿਲਾਂ ਮੈਂ ਪੜ੍ਹਿਆ ਹੁਕਮਨਾਮਾ। ਹੁਕਮਨਾਮਾ ਪੜ੍ਹਨ ਤੋਂ ਬਾਅਦ ਮੈਂ ਸੋਚ ਰਹੀ ਸੀ ਕਿ ਜਦੋਂ ਵੀ ਆਪਾਂ ਟੈਨਸ਼ਨ 'ਚ ਹੁੰਦੇ ਹਾਂ, ਡਿਪਰੈਸ਼ਨ ਫੀਲ ਹੁੰਦਾ ਹਨਾ, ਜਦੋਂ ਵੀ ਗੁਰੂ ਸਾਹਿਬ ਜੀ ਦਾ ਆਪਾਂ ਹੁਕਮਨਾਮਾ ਪੜ੍ਹ ਲੈਂਦੇ ਹਾਂ ਤਾਂ ਇੰਝ ਲੱਗਦਾ ਗਾ ਕਿ ਵਾਹਿਗੁਰੂ ਸਾਨੂੰ ਹੁਕਮ ਦਿੰਦਾ ਤੇ ਉਸ ਹੁਕਮ ਦੇ ਅਨੁਸਾਰ ਅਸੀਂ ਚੱਲਦੇ ਹਾਂ ਤਾਂ ਜ਼ਿੰਦਗੀ ਬਹੁਤ ਹੀ ਸੁਖਾਲੀ ਹੋ ਜਾਂਦੀ ਹੈ ਜੀ। ਸੋ ਕੰਮ ਸਾਰਾ A to Z ਆਪਣਾ ਹੋ ਚੁੱਕਿਆ ਸੀ ਤੇ ਮਾਸੀ ਜੀ ਤੇ ਚਾਚਾ ਜੀ ਹੁਣੀ ਆਏ ਹੋਏ ਨੇਗੇ ਆਪਣੇ ਘਰੇ। ਤੁਸੀਂ ਇੱਕ ਸ਼ਾਰਟ ਵੀਡੀਓ ਦੇਖੀ ਹੋਣੀ। ਤਾਂ ਸਵੇਰੇ ਸਵੇਰੇ ਸਾਨੂੰ ਆਏਂ ਸੀ ਕਿ ਅਸੀਂ ਪਰੌਂਠਿਆਂ ਵਾਲਾ ਕੰਮ ਨਿਬੇੜ ਲਈਏ ਹਨਾ। ਸੋ ਜੀ ਕਿਚਨ ਦੇ ਵਿੱਚ ਇੱਕ ਸਾਈਡ ਮੈਂ ਦੁੱਧ ਵਗੈਰਾ ਤਿਆਰ ਕਰਨ ਲੱਗੀ ਤੇ ਦੂਜੇ ਪਾਸੇ ਮੰਮੀ ਬਣਾਉਣ ਲੱਗੇ ਪਰੌਂਠੇ। ਰਾਤ ਆਪਾਂ ਦਾਲ ਬਣਾ ਲਈ ਸੀ। ਰਾਤ ਮਾਸੀ ਜੀ ਹੁਣੀ ਆਪਣੇ ਇੱਥੇ ਨੇੜੇ ਰਿਸ਼ਤੇਦਾਰੀ ਉੱਥੇ ਚਲੇ ਗਏ ਸੀ, ਸਵੇਰ ਮਾਰਨਿੰਗ ਆ ਗਏ ਸੀਗੇ। ਪਹਿਲਾਂ ਤਾਂ ਮਾਸੀ ਹੁਣੀ ਪਲੈਨਿੰਗ ਤਾਂ ਇਦਾਂ ਕਰਕੇ ਸੀ ਵੀ ਅਸੀਂ ਮਾਰਨਿੰਗ ਆਵਾਂਗੇ ਤੇ ਈਵਨਿੰਗ ਚਲੇ ਜਾਵਾਂਗੇ, ਪਰ ਹਨਾ ਕੁਛ ਕੁ ਕੰਮ ਸੀਗੇ ਜਿਹੜੇ ਅੱਜ ਵੀ ਕਰਨੇ ਸੀ, ਇਸ ਕਰਕੇ ਮਾਸੀ ਜੀ ਹੁਣੀ ਰਹਿ ਗਏ। ਬਟ ਸਾਨੂੰ ਹਮੇਸ਼ਾ ਹੀ ਇਦਾਂ ਹੁੰਦਾ ਹੈਗਾ ਵੀ ਜਦੋਂ ਇਹ ਆਉਣ ਕੁਛ ਦਿਨ ਲਾ ਕੇ ਜਾਣ ਹਨਾ, ਤੇ ਕਿਉਂਕਿ ਆਪਦੇ ਜੀ ਸਕੇ ਤਾਂ ਸਕੇ ਹੀ ਹੁੰਦੇ ਨੇ, ਜਿੱਥੇ ਆਪਦੇ ਖੜ੍ਹ ਜਾਣਗੇ ਨਾ ਉੱਥੇ ਕਿਸੇ ਨੇ ਨਹੀਂ ਬੇਗਾਨੇ ਨੇ ਖੜ੍ਹਨਾ ਹੈਗਾ। ਤੇ ਚਾਚਾ ਜੀ ਹੁਣੀ ਸਾਡੇ ਹਨਾ ਸਰਵਿਸ ਕਰਦੇ ਨੇ ਔਰ ਉਹਨਾਂ ਕੋਲੇ ਬਹੁਤ ਘੱਟ ਟਾਈਮ ਹੁੰਦਾ ਗਾ। ਜਦੋਂ ਵੀ ਥੋੜ੍ਹਾ ਜਿਹਾ ਉਹਨਾਂ ਕੋਲੇ ਟਾਈਮ ਹੁੰਦਾ, ਜਦੋਂ ਉਹਨਾਂ ਨੇ ਪਿੰਡ ਆਉਣਾ ਤਾਂ ਸਾਨੂੰ ਵੀ ਸਾਰਿਆਂ ਨੂੰ ਚਾਅ ਹੁੰਦਾ ਵੀ ਉਹ ਆਉਣਗੇ ਹਨਾ। ਤੇ ਪਹਿਲਾਂ ਸਾਡਾ ਗੌਰਵ ਵੀ ਆਉਂਦਾ ਸੀ, ਗੌਰਵ ਦਾ ਵੀ ਬੜਾ ਚਾਅ, ਸੁਖਦੀਪ ਵੀ, ਇਹਨਾਂ ਦਾ ਬੜਾ ਚਾਅ ਕਰਦੇ ਸੀਗੇ। ਹੁੰਦਾ ਹੀ ਹੈ ਜੀ ਚਾਅ, ਹੋਣਾ ਵੀ ਚਾਹੀਦਾ ਹਨਾ, ਜਦੋਂ ਅਗਲਾ ਆਪਣਾ ਇੰਨਾ ਜ਼ਿਆਦਾ ਕਰਦਾ ਗਾ। ਤੇ ਇੱਧਰ ਮੰਮੀ ਬਣਾਉਣ ਲੱਗੇ ਸੀਗੇ ਪਰੌਂਠੇ। ਰਾਤ ਆਪਾਂ ਨਾ ਬਾਅਦ ਦੇ ਵਿੱਚ ਦਾਲ ਬਣਾ ਲਈ ਸੀ ਤੇ ਸਵੇਰੇ ਦਾਲ ਵਾਲੇ ਹੀ ਪਰੌਂਠੇ ਬਣਾਉਣ ਦਾ ਪਲੈਨਿੰਗ ਹੋ ਗਈ ਸੀ। ਅਸੀਂ ਸਿੱਧਾ ਜੀ ਇਦਾਂ ਨਹੀਂ ਬਣਾਉਂਦੇ ਹੈਗੇ ਕਿ ਦਾਲ ਨੂੰ ਆਟੇ ਦੇ ਵਿੱਚ ਗੁੰਨ ਕੇ ਪਰੌਂਠੇ ਬਣਾ ਲਓ। ਥੋੜ੍ਹੇ ਜਿਹੇ ਅਸੀਂ ਪਿਆਜ਼ ਵਗੈਰਾ ਵਿੱਚ ਪਾ ਦਿੰਦੇ ਹਾਂ, ਜਿਹਦੇ ਨਾਲ ਫਲੇਵਰ ਅੱਛਾ ਆਉਂਦਾ, ਟੇਸਟ ਵਧੀਆ ਆਉਂਦਾ ਹਨਾ। ਇਕੱਲੇ ਪੀਲੇ ਪੀਲੇ ਜਿਹੇ ਪਰੌਂਠੇ ਨਹੀਂ ਲੱਗਦੇ ਉਹਦੇ ਵਿੱਚ, ਜਦੋਂ ਕੁਛ ਮਟੀਰੀਅਲ ਅੱਛਾ ਲੱਗਦਾ ਗਾ ਨਾ ਤਾਂ ਫਿਰ ਬੜੇ ਜ਼ਿਆਦਾ ਜਿਹੜੇ ਟੇਸਟੀ ਬਣ ਜਾਂਦੇ ਨੇ ਪਰੌਂਠੇ। ਤੇ ਫਟਾਫਟ ਦੇਖੋ ਸਾਡੇ ਮੰਮੀ ਨਾ ਕੰਮ ਬਹੁਤ ਫਾਸਟ ਕਰਦੇ ਨੇ, ਇਸ ਗੱਲ 'ਚ ਕੋਈ ਸ਼ੱਕ ਨਹੀਂ ਹੈਗਾ। ਜਿਹੜੇ ਇਹ ਵਾਲੇ ਸਾਡੇ ਮਾਸੀ ਜੀ ਹੁਣੀ ਆਏ ਹੋਏ ਨੇ, ਸਾਡੇ ਮੰਮੀ ਇਹਦੇ ਵਿਚੋਲਣ ਵੀ ਨੇ ਤੇ ਇਹ ਮਾਸੀ ਵੀ ਸਾਡੇ ਬਰਨਾਲੇ ਤੋਂ ਹੀ ਨੇਗੇ, ਪਰ ਰਹਿ ਇਹ ਬਠਿੰਡੇ ਰਹੇ ਨੇਗੇ ਪਿਛਲੇ ਕਾਫੀ ਸਮੇਂ ਤੋਂ, because ਚਾਚਾ ਜੀ ਸਰਵਿਸ ਕਰਦੇ ਨੇ ਹਨਾ, ਤਾਂ ਪਿੰਡ ਅਸੀਂ ਹੀ ਰਹਿੰਦੇ ਆਂਗੇ, ਸਾਡੇ ਹੋਰ ਸਕੇ ਸੰਬੰਧੀ ਸਾਰੇ ਘਰ ਆਪਣੇ ਇੱਥੇ ਰਹਿੰਦੇ ਨੇਗੇ। ਤੇ ਇੱਧਰ ਐਵੇਂ ਸੀ ਜੀ, ਬੀਬੀ ਹੁਣ ਸਾਡੇ ਗਏ ਹੋਏ ਸੀ ਪਹਿਲਾਂ ਸਾਡੇ ਭੂਆ ਜੀ ਕੋਲੇ, ਭੂਆ ਜੀ ਤੋਂ ਚੱਲ ਫਿਰ ਹਨਾ ਚਾਚਾ ਜੀ ਹੁਣਾਂ ਕੋਲੇ ਜਾ ਆਏ। ਫਿਰ ਨਾਲੇ ਤਾਂ ਮਾਸੀ ਜੀ ਹੁਣਾਂ ਨੂੰ ਇੱਥੇ ਕੋਈ ਕੰਮ ਸੀਗਾ ਤੇ ਨਾਲੇ ਚੱਲ ਬੀਬੀ ਜੀ ਸਾਡੇ ਕੋਲੇ ਆ ਗਏ। ਤੇ ਸਾਡੇ ਦਾਦੀ ਜੀ ਹੈਗੇ ਆ ਜਿਹੜੇ ਇੱਥੇ ਰਹਿੰਦੇ ਨੇ ਸਾਡੇ ਕੋਲ, ਤੇ ਕਦੇ ਕਦਾਈ ਹਨਾ ਇਹਨਾਂ ਨੂੰ ਹਨਾ ਜਿਵੇਂ ਹੁੰਦਾ ਗਾ ਕਿ ਚਲੋ ਜਾ ਆਉਣੇ ਆਂਗੇ, ਤਾਂ ਵਧੀਆ ਲੱਗਦਾ ਜੀ ਸਾਰਿਆਂ ਨੂੰ ਹਨਾ। ਸਾਰੇ ਧੀਆਂ ਪੁੱਤ ਇੱਕੋ ਜਿਹੇ ਹੀ ਹੁੰਦੇ ਨੇਗੇ, ਹਰੇਕ ਨੂੰ ਹੁੰਦਾ ਵੀ ਸਾਡੇ ਕੋਲੇ ਵੀ ਦਾਦੀ ਜੀ ਆਉਣ। ਤੇ ਇੱਧਰ ਮੰਮੀ ਨੇ ਨਾ ਪਾਣੀ ਵਗੈਰਾ ਲੈ ਲਿਆ ਸੀ ਕਿਉਂਕਿ ਦਹੀਂ ਜ਼ਿਆਦਾ ਗਾੜ੍ਹਾ ਹੋ ਗਿਆ ਸੀ ਸਾਡਾ ਅੱਜ, ਤੇ ਥੋੜ੍ਹਾ ਜਿਹਾ ਵੀ ਪਾਣੀ ਪਾ ਲਈਏ ਨਾ ਤਾਂ ਵਧੀਆ ਟੇਸਟੀ ਜਿਹਾ ਲੱਗਦਾ ਗਾ। ਸਾਨੂੰ ਬਾਹਲਾ ਗਾੜ੍ਹਾ ਜਿਹਾ ਦਹੀਂ ਪਸੰਦ ਨਹੀਂ ਹੈਗਾ। ਤੇ ਹਰੇਕ ਦੀ ਅਲੱਗ-ਅਲੱਗ ਚੁਆਇਸ ਹੁੰਦੀ ਹੈ। ਸਾਡੇ ਜ਼ਿਆਦਾਤਰ ਖਾਣ ਪੀਣ ਦੇ ਮਾਮਲੇ 'ਚ ਸਾਰੇ ਪਰਿਵਾਰ ਦੀ ਇੱਕੋ ਜਿਹੀ ਹੀ ਚੁਆਇਸ ਆਗੀ।
ਤੇ ਮਾਸੀ ਜੀ ਹੁਣਾਂ ਨਾਲ ਅਸੀਂ ਬਹੁਤ ਗੱਲਾਂ ਕੀਤੀਆਂ ਕੱਲ੍ਹ। ਸਾਰੇ ਦਿਨ ਸਾਨੂੰ ਪਤਾ ਹੀ ਨਹੀਂ ਲੱਗਿਆ ਦਿਨ ਕਿਵੇਂ ਲੰਘ ਗਿਆ, ਹਨਾ। ਬਈ ਰਾਤ ਨੂੰ ਜਦੋਂ ਸੌਣ ਲੱਗੇ ਬੈਠੇ ਬੈਠੇ ਗੱਲਾਂ ਕਰੀ ਗਏ, ਉਹ ਤਾਂ ਸੋਚੇ ਨਹੀਂ ਹੈਗਾ ਵੀ ਪੈ ਵੀ ਜਾਈਏ ਕੁਛ ਚਿਰ, ਹਨਾ। ਫਿਰ ਰੀੜ੍ਹ ਦੀ ਹੱਡੀ ਦੁਖੇ, ਕਿਸੇ ਦੇ ਲੱਕ ਦੁਖਣ, ਮੰਮੀ ਕਰੇ ਮੇਰੇ ਪੈਰ ਦੁਖਦੇ ਨੇ, ਹਨਾ। ਤਾਂ ਸਾਡੀ ਆਪਣੀ ਜਿਹੜੀ ਲਾਈਫ ਹੁੰਦੀ ਆ ਨਾ, ਉਹ ਇਸ ਤਰ੍ਹਾਂ ਦੀ ਬਣ ਗਈ। ਆਪਾਂ ਸਵੇਰੇ ਕੰਮ ਕਰ ਲਏ, ਫਿਰ ਪੈ ਜਾਂਦੇ ਆ, ਹਨਾ, ਰੈਸਟ ਕਰ ਲਓ ਜੀ। ਫਿਰ ਆਪਾਂ ਨੂੰ ਨਾ ਇੱਕ ਗੱਲ ਹੋਰ ਆ, ਆਪਾਂ ਕਿਸੇ ਨਾਲ ਇੰਨੀਆਂ ਗੱਲਾਂ ਬਾਤਾਂ ਬਹੁਤ ਘੱਟ ਹੋ ਗਈਆਂ। ਜਦੋਂ ਇੱਕ ਦਿਨ ਵੀ ਗੱਲਾਂ ਕਰ ਲਈਏ ਨਾ, ਤਾਂ ਦੂਜੇ ਦਿਨ ਐਂ ਲੱਗਦਾ ਵੀ ਪਤਾ ਹੀ ਨਹੀਂ ਕਿੱਥੇ ਕੁ ਜਾ ਆਏ, ਕੀ ਕਰ ਲਿਆ, ਹਨਾ ਜੀ। ਤੇ ਉਸੇ ਤਰ੍ਹਾਂ ਹੀ ਹੁਣ ਦੇਖੋ ਗੁਰਸਿਫਤ ਆ ਗਈ, ਗੁਰਸਿਫਤ ਨੂੰ ਵੀ ਇੰਨਾ ਜ਼ਿਆਦਾ ਚਾਅ ਸੀ। ਇਹ ਸਾਡੇ ਮਗਰ, ਹਨਾ, ਜਿਵੇਂ ਮੈਂ ਤੇ ਸੁਦੀਪ ਚਾਚਾ ਜੀ ਕਹਿੰਦੇ ਸੀ ਔਰ ਮਾਸੀ ਜੀ ਕਹਿੰਦੇ ਸੀ, ਇਹ ਵੀ ਕਹਿ ਦਿਆ ਕਰੇ ਚਾਚਾ ਜੀ ਆਏ ਨੇ, ਮਾਸੀ ਜੀ ਆਏ ਨੇ, ਹਨਾ। ਤਾਂ ਫਿਰ ਮੈਂ ਇਹਨੂੰ ਸਮਝਾਇਆ ਵੀ ਨਹੀਂ ਪੁੱਤ, ਸਾਡੇ ਚਾਚਾ ਚਾਚੀ ਲੱਗਦੇ ਨੇ, ਤੇਰੇ ਤਾਂ ਇਹ ਦਾਦਾ ਦਾਦੂ ਹੀ ਨੇ, ਹਨਾ। ਤਾਂ ਇਹ ਕਰੇ ਅੱਜ ਮੇਰੇ ਇੱਕ ਦਾਦੂ ਇਹ ਨੇ, ਇੱਕ ਦਾਦੂ ਇਹ ਨੇ, ਇੱਕ ਮੇਰੇ ਦਾਦੀ ਇਹ ਨੇ, ਇੱਕ ਦਾਦੀ ਇਹ ਨੇ, ਹਨਾ। ਤਾਂ ਬੱਚਿਆਂ ਨੂੰ ਵੀ ਖੁਸ਼ੀ ਹੁੰਦੀ ਹੈ, ਹਨਾ, ਤੇ ਵਧੀਆ ਗੱਲ ਹੈ ਜੀ। ਤੇ ਅੱਜ ਮੈਂ ਗੁਰਸਿਫਤ ਦੇ ਕਰਤਾ ਸੀਗਾ ਜੂੜਾ, ਤੇ ਕਈ ਦਿਨ ਹੋ ਗਏ ਸੀਗੇ, ਪਹਿਲਾਂ ਗੁੱਤਾਂ ਕਰਦੇ ਸੀ, ਜਿਹੜੇ ਪਿਛਲੇ ਵਾਲ ਸੀ ਇਹਦੇ ਗੁੱਤਾਂ 'ਚ ਨਾ ਉਹ ਪ੍ਰੋਪਰ ਨਹੀਂ ਆਉਂਦੇ ਸੀ। ਇਸ ਕਰਕੇ ਮੈਂ ਹੁਣ ਵਿੱਚ ਦੀ ਕਦੇ ਕਦਾਈ ਜੂੜਾ ਕਰ ਦਿੰਦੀ ਹੁੰਦੀ ਹਾਂ, ਹਨਾ। ਮੈਨੂੰ ਜੂੜੇ ਦਾ ਬਹੁਤ ਸ਼ੌਂਕ ਹੈ, ਮੈਨੂੰ ਬਹੁਤ ਸੋਹਣੇ ਲੱਗਦੇ ਆ ਬੱਚਿਆਂ ਦੇ ਜੂੜੇ। ਤੇ ਇੱਦਾਂ ਹੁੰਦਾ ਗਾ ਜੀ ਵੀ ਜਦੋਂ ਆਪਾਂ ਨਾ ਬੱਚੇ ਦੇ ਕੇਸ ਸਵਾਰ ਕੇ ਰੱਖਦੇ ਆਂਗੇ, ਥੋੜ੍ਹਾ ਜਿਹਾ ਹੇਅਰ ਸਟਾਈਲ ਲਾਈਕ ਚੇਂਜ ਵੀ ਕਰ ਦਈਏ ਨਾ, ਬੱਚੇ ਦੀ ਲੁੱਕ ਡਿਫਰੈਂਟ ਜਿਹੀ ਸਾਹਮਣੇ ਆ ਜਾਂਦੀ। ਇੱਕ ਸ਼ਕਲ ਦੇਖ ਦੇਖ ਕੇ ਕਦੇ ਐਂ ਲੱਗਦਾ ਹੁੰਦਾ ਵੀ ਇੱਦਾਂ ਦੀ ਪੱਕੀ ਹੋ ਗਈ ਗੁਰਸਿਫਤ, ਹਨਾ। ਤੇ ਮੰਮੀ ਮੈਨੂੰ ਕਹਿੰਦੇ, ਜੱਸ ਇੱਦਾਂ ਕਰ, ਤੇਰੇ ਚਾਚਾ ਜੀ ਆ ਗਏ ਨੇ ਔਰ ਉਹਨਾਂ ਨੂੰ ਦਹੀਂ ਵਗੈਰਾ ਦੇ ਦੇ, ਪਾ ਲਾ ਦਹੀਂ ਤੇ ਨਾਲ ਨਮਕ, ਉਹ ਆਪਣੇ ਟੇਸਟ ਦੇ ਅਕੋਰਡਿੰਗ ਲੈ ਲੈਣਗੇ। ਮੈਂ ਕਿਹਾ ਵੀ ਚਲੋ ਠੀਕ ਹੈ ਮੰਮੀ, ਹਨਾ। ਤੇ ਨਾਲ ਦੀ ਨਾਲ ਫਿਰ ਮੈਂ
ਦੁੱਧ ਵੀ ਦੇਤਾ ਸੀ ਜੀ, ਹਨਾ। ਤੇ ਇੱਧਰ
ਇੱਧਰ ਮੰਮੀ ਨਾ ਨਾਲ ਦੀ ਨਾਲ ਪਰੌਂਠੇ ਰੱਖ ਰਹੇ ਸੀ ਤੇ ਮੈਂ ਨਾਲ ਦੀ ਨਾਲ ਫੜਾ ਰਹੀ ਸੀ। ਫਿਰ ਮੈਂ ਬੀਬੀ ਨੂੰ ਵੀ ਆਵਾਜ਼ ਮਾਰਤੀ ਵੀ ਬੀਬੀ ਤੁਸੀਂ ਵੀ ਇੱਥੇ ਨੇੜੇ ਆ ਕੇ ਬਹਿ ਜਾਓ, ਹਨਾ, ਤੁਹਾਨੂੰ ਵੀ ਨਾਲ ਦੀ ਨਾਲ ਖਵਾ ਦਾਂਗੇ। ਤੇ ਇਹ ਸਾਰਿਆਂ ਨੂੰ ਇਹ ਹੁੰਦਾ ਜੀ, ਸਵੇਰੇ ਮਾਰਨਿੰਗ ਜਦੋਂ ਰੋਟੀ ਦਾ ਕੰਮ ਨਿਬੜ ਜੇ, ਸਮਝ ਲਓ ਅੱਧੇ ਤੋਂ ਜ਼ਿਆਦਾ ਕੰਮ ਤਾਂ ਤੁਹਾਡਾ ਹੋ ਗਿਆ। ਜੇ ਰੋਟੀ ਖਾਵਾਂਗੇ ਟਾਈਮ ਸਿਰ, ਫਿਰ ਹੀ ਭਾਂਡਿਆਂ ਦਾ ਕੰਮ ਨਿਬੜਦਾ, ਫਿਰ ਹੀ ਸਾਰਾ ਕੁਛ, ਹਨਾ, ਹੁੰਦਾ ਗਾ ਜੀ। ਤੇ ਕੱਲ੍ਹ ਮੈਨੂੰ ਸਾਰੀਆਂ ਭੈਣਾਂ ਨੇ ਬਹੁਤ ਸਾਰੀਆਂ ਦੁਆਵਾਂ ਭੇਜੀਆਂ ਸੁਖਦੀਪ ਦੇ ਲਈ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਹੀ, ਹਨਾ। ਕੱਲ੍ਹ ਸੁਖਦੀਪ ਦਾ ਸੀ ਜੀ ਹੈਪੀ ਬਰਥਡੇ, ਹਨਾ। ਵਾਹਿਗੁਰੂ ਕਰੇ ਕਿ ਸੁਖਦੀਪ ਸਾਡੇ ਅੰਗ ਸੰਗ ਰਹਿਣ, ਹਨਾ। ਤੇ ਉਹਨਾਂ ਦੀ ਆਤਮਿਕ ਸ਼ਾਂਤੀ ਦੇ ਲਈ ਜਿਹੜੇ ਅਸੀਂ ਪਾਠ, ਸਹਿਜ ਪਾਠ ਪ੍ਰਕਾਸ਼ ਨੇ, ਜਦੋਂ ਵੀ ਮੈਨੂੰ ਟਾਈਮ ਮਿਲਦਾ ਦਿਨ ਦੇ ਵਿੱਚ ਮੈਂ ਸਹਿਜ ਪਾਠ ਕਰਦੀ ਰਹਿੰਦੀ ਹਾਂ, ਹਨਾ। ਤੇ ਇੱਦਾਂ ਹੁੰਦਾ ਜੀ, ਜਿਹੜੇ ਸਹਿਜ ਪਾਠ ਆ ਨਾ ਬਈ ਇਹ ਬਹੁਤ ਘੱਟ ਲੋਕ ਕਰਦੇ ਨੇ। ਆਪਾਂ ਨਿਤਨੇਮ ਡੇਲੀ ਕਰ ਲੈਂਦੇ ਹਾਂ, ਸਵੇਰੇ ਜਪਜੀ ਸਾਹਿਬ ਕਰ ਲੈਂਦੇ ਹਾਂ, ਹਨਾ, ਸ਼ਾਮ ਨੂੰ ਰਹਿਰਾਸ ਸਾਹਿਬ ਕਰ ਲੈਂਦੇ ਹਾਂ। ਜ਼ਿਆਦਾ ਰੂਟੀਨ ਆ ਜਿਹੜੀਆਂ ਮੇਰੀਆਂ ਭੈਣਾਂ ਦਾ। ਜਿਹੜਾ ਆਪਾਂ ਸਹਿਜ ਪਾਠ ਕਰਦੇ ਨਾ, ਉਹ ਤੁਹਾਨੂੰ ਲਾਈਫ ਦੇ ਵਿੱਚ ਇੰਨਾ ਚੇਂਜਿੰਗ ਹੋ ਜੂ ਔਰ ਸਹਿਜਤਾ ਭਰਪੂਰ ਹੈਗਾ। ਤੇ ਉਹਦੇ ਵਿੱਚ ਦੇਖ ਲਓ ਜਿਵੇਂ 6 ਗੁਰੂ ਸਾਹਿਬਾਨਾਂ, 15 ਭਗਤਾਂ ਤੇ 11 ਭੱਟਾਂ ਦੀ ਬਾਣੀ ਆ, ਹਨਾ।
ਮੈਨੂੰ ਤਾਂ ਸਭ ਤੋਂ ਜ਼ਿਆਦਾ ਸਕੂਨ ਹੀ ਪਾਠ ਕਰਕੇ ਮਿਲਦਾ ਗਾ। ਤੇ ਜਦੋਂ ਨਾ ਅਸੀਂ ਕੰਮ ਕਰ ਰਹੇ ਸੀ ਤਾਂ ਅਚਾਨਕ ਮਾਸੀ ਜੀ ਆ ਗਏ ਤੇ ਔਰ ਮਾਸੀ ਜੀ ਕਹਿੰਦੇ ਵੀ ਬਸ ਮੈਂ ਫਟਾਫਟ ਆਪਣੇ ਆਪ ਹੀ ਪਾ ਲੂੰ। ਮੈਂ ਮਾਸੀ ਨੂੰ ਕਿਹਾ ਵੀ ਨਹੀਂ, ਤੁਸੀਂ ਸਾਡੇ ਗੈਸਟ ਹੋ, ਐਂ ਨਾ ਕਰੋ, ਕੋਈ ਗੱਲ ਨਹੀਂ ਮੈਂ ਫੜਾ ਦੂੰ। ਪਰ ਸਾਡੇ ਨਾ ਮਾਸੀ ਦੀ ਇੱਕ ਆਦਤ ਹੈਗੀ, ਇਹ ਚੰਗੀ ਵੀ ਹੈਗੀ, ਪਰ ਸਾਨੂੰ ਐਂ ਹੁੰਦਾ ਵੀ ਮਾਸੀ ਤੁਸੀਂ ਕੋਈ ਗੱਲ ਨਹੀਂ, ਤੁਸੀਂ ਬੈਠੋ, ਅਸੀਂ ਤੁਹਾਨੂੰ ਫੜਾਉਣੇ ਆ, ਹਨਾ। ਮਾਸੀ ਕਹਿਣਗੇ ਨਹੀਂ ਨਹੀਂ ਜੱਸ, ਮੈਂ 2 ਮਿੰਟਾਂ 'ਚ ਆਪੇ ਲੈ ਲੈਣਾ, ਹਨਾ। ਤੇ ਜਦੋਂ ਵੀ ਮੈਂ ਕਿਚਨ ਦੇ ਵਿੱਚ ਰੋਟੀ ਬਣਾਉਣੀ ਹੁੰਦੀ ਨਾ ਤੇ ਮਾਸੀ ਆਏ ਹੋਣ, ਤਾਂ ਮਾਸੀ ਕਹਿਣਗੇ ਲੈ ਜੱਸ ਮੈਂ ਨਾਲ ਦੀ ਨਾਲ ਰਾੜ ਦਿੰਦੀ ਹਾਂ, ਛੇਤੀ ਕੰਮ ਹੋ ਜੂ ਆਪਣਾ, ਹਨਾ। ਤਾਂ ਇਹ ਨਾ ਮਤਲਬ ਆ ਕੇ ਕਿਸੇ ਨੂੰ ਤੰਗ ਜੇ ਕਰਕੇ ਖੁਸ਼ ਨਹੀਂ ਹੁੰਦੇ ਹੈਗੇ। ਹਰੇਕ ਦਾ ਦੇਖੋ ਅਲੱਗ-ਅਲੱਗ ਨੇਚਰ ਹੁੰਦਾ ਹੈਗਾ ਤੇ ਬਸ ਵਧੀਆ ਨੇਚਰ ਹੈ ਜੀ ਮਾਸੀ ਜੀ ਦਾ, ਹਨਾ। ਤੇ ਨਾਲ ਦੀ ਨਾਲ ਨਾ ਜਦੋਂ ਅਸੀਂ ਗੱਲਾਂ ਕਰੀ ਜਾਂਦੇ ਸੀ ਤਾਂ ਮਾਸੀ ਦਾ ਜਦੋਂ ਵਿਆਹ ਹੋਇਆ, ਹਨਾ, ਉਹ ਗੱਲਾਂ ਕਰਨ ਲੱਗ ਗਏ ਵੀ ਕਿਵੇਂ ਕਿਵੇਂ, ਹਨਾ, ਕਿਵੇਂ ਐਡਜਸਟ ਕੀਤਾ ਉਹਨਾਂ ਨੇ ਇੱਧਰਲੀ ਫੈਮਿਲੀ 'ਚ, ਕਿਉਂਕਿ ਮੰਮੀ ਤੇ ਮਾਸੀ ਦੀ ਪਰਵਰਿਸ਼ ਸੀ ਜਿਹੜੀ ਸ਼ਹਿਰ ਦੇ ਵਿੱਚ ਹੋਈ ਸੀ। ਸ਼ਹਿਰ ਦੇ ਵਿੱਚੋਂ ਹਨਾ ਕਿੰਨੀਆਂ ਜ਼ਿਆਦਾ ਫੈਸਿਲਿਟੀਜ਼ ਹੁੰਦੀਆਂ ਨੇ ਲਾਈਫ ਦੇ ਵਿੱਚ, ਤੇ ਪਿੰਡਾਂ ਦੇ ਵਿੱਚ ਉਨੀਆਂ ਫੈਸਿਲਿਟੀਜ਼ ਅੱਜ ਤੋਂ ਮੈਨੂੰ ਲੱਗਦਾ 20-25 ਸਾਲ ਪਹਿਲਾਂ ਤਾਂ ਨਹੀਂ ਹੁੰਦੀਆਂ ਸੀ। ਮੰਮੀ ਦੇ ਵਿਆਹ ਨੂੰ ਤਾਂ 20-25 ਤਾਂ ਸੁਦੀਪ ਮਤਲਬ ਜ਼ਿਆਦਾ ਟਾਈਮ ਹੀ ਹੋ ਗਿਆ, ਹਨਾ। ਉਦੋਂ ਤਾਂ ਦੇਖ ਲਓ ਇੰਨਾ ਕੁਛ ਹੋਣੀ ਨਹੀਂ ਇੱਥੇ ਤਰੱਕੀ ਪਿੰਡ 'ਚ, ਪਰ ਫੇਰ ਵੀ ਦੇਖ ਲਓ ਇੱਕ ਆਪਣੇ ਆਪ ਨੂੰ ਢਾਲਣਾ ਬਹੁਤ ਵੱਡੀ ਗੱਲ ਹੁੰਦੀ ਹੈਗੀ। ਤੇ ਬਈ ਇਹ ਵੀ ਕਿਸੇ ਕਿਸੇ ਦੇ ਵਿੱਚ ਹੀ ਗੁਣ ਹੁੰਦਾ ਗਾ ਕਿ ਤੁਸੀਂ ਇਨ ਲਾਈਫ ਆਪਣੇ ਆਪ ਨੂੰ ਇੱਕ ਪੋਜ਼ੀਟਿਵ ਐਟੀਟਿਊਡ ਲੈ ਕੇ ਜਿਉਂਦੇ ਹੋਗੇ, ਹਨਾ। ਤੇ ਬਸ ਮੰਮੀ ਰੋਟੀ ਬਣਾਈ ਗਏ ਤੇ ਨਾਲ ਦੀ ਨਾਲ ਮੈਂ ਫਟਾਫਟ ਫੜਾਈ ਗਈ। ਅਸੀਂ ਜਿਹੜਾ ਜ਼ਿਆਦਾਤਰ ਘਿਓ ਯੂਜ਼ ਕਰਦੇ ਹਾਂ ਉਹ ਦੇਸੀ ਹੀ ਕਰਦੇ ਹਾਂ ਜੀ, ਕਿਉਂਕਿ ਪਰਦੇਸੀ ਘਿਓ ਜੇ ਤੁਸੀਂ ਯੂਜ਼ ਕਰਦੇ ਹੋ ਨਾ ਬਿਮਾਰੀਆਂ ਦਾ ਘਰ ਆ। ਕੁਛ ਕੁ ਚੀਜ਼ਾਂ ਹੁੰਦੀਆਂ ਨੇ ਜਿਹਦੇ ਵਿੱਚ ਆਪਾਂ ਉਹ ਵਾਲਾ ਘਿਓ ਜਿਹੜਾ ਰਿਫਾਇੰਡ ਵਗੈਰਾ ਕੁਛ ਯੂਜ਼ ਕਰ ਲੈਂਦੇ ਹੈਗੇ, ਬਟ ਜ਼ਿਆਦਾਤਰ ਅਸੀਂ ਗੁਰੇਜ਼ ਹੀ ਕਰਦੇ ਇਹਨਾਂ ਚੀਜ਼ਾਂ ਨੂੰ ਖਾਣ ਤੋਂ। ਤਾਂ ਅਸੀਂ ਗੌਰਵ ਨੂੰ ਵੀ ਮਿਸ ਕਰ ਰਹੇ ਸੀ, ਹੈ ਨਾ। ਗੌਰਵ ਨੂੰ ਨੀਅਰ ਅਬਾਊਟ ਮੈਨੂੰ ਲੱਗਦਾ ਵੀ 1.5 ਕੁ ਸਾਲ ਹੋ ਗਿਆ ਕੈਨੇਡਾ ਗਏ ਨੂੰ। ਤੇ ਇੱਧਰ ਮਾਸੀ ਜੀ ਤੇ ਚਾਚਾ ਜੀ ਬੈਠੇ ਨੇਗੇ, ਦਾਦੀ ਜੀ ਵੀ ਬੈਠੇ ਨੇਗੇ, ਤੇ ਬਾਹਰ ਨਾ ਦੋ ਚੇਅਰਸ ਪਈਆਂ ਸੀਗੀਆਂ। ਆਏ ਹੁੰਦਾ ਮੰਜਾ ਡਾਹੁਣ ਨਾਲੋਂ ਚੰਗਾ ਕਈ ਵਾਰੀ ਆਪਾਂ ਚੇਅਰ ਹੀ ਯੂਜ਼ ਕਰ ਲੈਂਦੇ ਵੀ ਚਲੋ ਬੈਠ ਜਾਂਦੇ ਹਾਂ, ਹਨਾ। ਤੇ ਪਰ ਜਦੋਂ ਆਪਾਂ ਉੱਠ ਖੜਦੇ ਹਾਂ ਬਹਿ ਕੇ, ਮੁੜ ਕੇ ਕੁਰਸੀਆਂ ਚੱਕਣੀਆਂ ਭੁੱਲ ਜਾਂਦੇ ਹੈਗੇ। ਤਾਂ ਇੱਧਰ ਕੁਰਸੀਆਂ ਪਈਆਂ ਸੀ, ਮੈਂ ਕਿਹਾ ਚਲੋ ਫੇਰ ਫੇਰ ਕਈ ਵਾਰੀ ਬੈਠ ਬੂਠ ਜਾਂਦੇ ਹਾਂ, ਹਨਾ। ਤੇ ਚੀਕੂ ਦੇਖੋ ਜੀ, ਇਹ ਆਪਾਂ ਨਵਾਂ ਫੈਮਿਲੀ ਮੈਂਬਰ ਆਪਣਾ, ਜਿਹਨਾਂ ਤੁਸੀਂ ਹਾਲੇ ਤੱਕ ਪਿਛਲੇ ਵਲੌਗਸ ਨਹੀਂ ਦੇਖੇ ਉਹ ਜ਼ਰੂਰ ਦੇਖ ਲਿਓ। ਤੇ ਉਸ ਵੀਡੀਓਜ਼ ਦੇ ਵਿੱਚ ਅਸੀਂ ਫੁੱਲ ਇਨਫੋਰਮੇਸ਼ਨ ਦਿੱਤੀ ਹੋਈ ਹੈ ਕਿ ਚੀਕੂ ਕਿੱਥੋਂ ਲਿਆਂਦਾ, ਕਿੰਨੇ ਰੁਪਇਆਂ ਦਾ ਲਿਆਂਦਾ ਗਾ, ਹਨਾ। ਕਿਉਂਕਿ ਅੱਜ ਦੇ ਟਾਈਮ ਜੀ ਘਰੇ ਨਾ ਡੋਗੀ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈਗਾ। ਨਾਲੇ ਤਾਂ ਕਹਿੰਦੇ ਨਹੀਂ ਹੁੰਦੇ ਕੁੱਤੇ ਨੂੰ ਰੋਟੀ ਪਾਈ ਦਾ ਪੁੰਨ ਬਹੁਤ ਜ਼ਿਆਦਾ ਹੁੰਦਾ ਹੈਗਾ, ਪਰ ਸਾਨੂੰ ਤਾਂ ਪਤਾ ਨਹੀਂ ਕਿਉਂ ਕੋਈ ਪੁੰਨ ਵੀ ਨਹੀਂ ਲੱਗਿਆ। ਤੇ ਸਾਡੇ ਨਾ ਗਲੀ ਦੇ ਵਿੱਚ ਵੀ ਜਿਹੜੇ ਕੁੱਤੇ ਅਸੀਂ ਉਹਨਾਂ ਨੂੰ ਵੀ ਰੋਟੀ ਵਗੈਰਾ ਪਾਉਂਦੇ ਰਹਿੰਦੇ ਹੈਗੇ। ਤੇ ਇੱਥੇ ਮੰਮੀ, ਦਾਦੀ ਜੀ ਔਰ ਮਾਸੀ ਜੀ ਬੈਠੇ ਸੀਗੇ, ਗੱਲਾਂ ਕਰ ਰਹੇ ਸੀਗੇ। ਤੇ ਬਈ ਸਾਡੇ ਮੰਮੀ ਤੇ ਮਾਸੀ ਬਹੁਤ ਰੌਣਕੀ ਨੇ, ਜੇ ਕੋਈ ਜਮਾਂ ਅਣਜਾਣ ਬੰਦਾ ਵੀ ਇਹਨਾਂ ਕੋਲੇ ਆ ਕੇ ਬਹਿ ਜੇ ਨਾ, ਉਹਨੂੰ ਵੀ ਐਂ ਲੱਗੂ ਵੀ ਪਤਾ ਹੀ ਨਹੀਂ ਕਿੰਨੇ ਕੁ ਟਾਈਮ ਤੋਂ ਅਸੀਂ ਇਹਨਾਂ ਨੂੰ ਜਾਣਦੇ ਆਂਗੇ। ਤੇ
ਸਿੱਟਦੀ ਜਦੋਂ ਜਾਨ।
ਨਹੀਂ, ਆਈ ਕੱਚ ਦੀ ਡੱਬੀ। ਇਹ ਤਾਂ ਇਹ ਢੰਗ ਨਾਲ ਇਹ ਢੰਗ ਦੀ ਇਹ ਕਹਿੰਦਾ ਸਾਰਾ ਦਿਨ ਲੌਂਕੀ ਹੁੰਦੀ ਇੱਕ ਦੂਜੇ ਨਾਲ। ਚੀਕੂ ਵਾਲਾ ਆ ਜਾ ਨੱਪ ਲਿਆ।
ਬਸ ਉਹਨੂੰ ਆਪ ਹੀ ਫੋਨ ਦੇਖੀ ਜਾਊ, ਉਹ ਕਰੀ ਜਾਊ।
ਚੱਲ ਆ ਚੱਲੀਏ।
ਚਲੋ ਜੀ, ਚੰਗਾ ਜੱਸ ਆਹ।
ਹੁਣ ਸਾਰਾ ਮੋਟਰ ਦਾ ਕੰਮ ਕਰ ਗਿਆ।
ਹੂੰ।
ਆ ਜਾਇਆ ਕਰੋ ਜਦੋਂ ਰੈਸਟ ਹੁੰਦੀਆਂ ਤੁਹਾਡੀਆਂ।
ਤੇ ਇਹ ਜਲਦੀ ਜਲਦੀ ਚਾਚਾ ਜੀ ਕਹਿੰਦੇ ਵੀ ਹੁਣ ਅਸੀਂ ਜਾਣਾ ਗਾ, ਤੇ ਐਟ ਏ ਟਾਈਮ ਪਤਾ ਨਹੀਂ ਕੁਛ ਲੱਭ ਰਹੇ ਸੀਗੇ। ਤੇ ਇੱਦਾਂ ਹੁੰਦਾ ਜੀ ਹੈ ਨਾ, ਜਦੋਂ ਕੋਈ ਆਪਦਾ ਜਾਂਦਾ, ਆਪਦੇ ਮਨ ਨੂੰ ਤਾਂ ਐਂ ਜੇ ਹੁੰਦਾ ਗਾ ਵੀ ਹੈ ਨਾ ਜਾਂਦੇ ਆ, ਵਧੀਆ 2 ਦਿਨ ਲੰਘ ਗਏ ਸੀ ਮਾਸੀ ਜੀ ਨਾਲ, ਪਰ ਅੱਜ ਇਹਨਾਂ ਨੇ ਜਾਣਾ ਸੀਗਾ। ਤੇ ਫਟਾਫਟ ਮਾਸੀ ਕਹਿੰਦੇ ਚਲੋ ਠੀਕ ਹੈ, ਬਾਏ ਬਾਏ ਹੈ ਨਾ, ਤੇ ਮੈਂ ਜਾਂਦੀ ਹਾਂ। ਤੇ ਵਧੀਆ ਲੱਗਦਾ ਗਾ, ਬਹੁਤ ਹੀ ਜ਼ਿਆਦਾ ਸਾਨੂੰ ਖੁਸ਼ੀ ਹੋਈ ਮਾਸੀ ਜੀ ਆਏ। ਫਿਰ ਕਦੇ ਆਏ ਨਾ ਸਪੈਸ਼ਲ ਮਾਸੀ ਦੀਆਂ ਗੱਲਾਂ ਦਾ ਬਲੌਗ ਜ਼ਰੂਰ ਬਣਾਵਾਂਗੇ। ਤੇ ਮਾਸੀ ਇੰਨੇ ਜ਼ਿਆਦੀਆਂ ਗੱਲਾਂ ਸੁਣਾਉਂਦੇ ਨੇ ਨਾ, ਤੇ ਬੜੀਆਂ ਵਧੀਆ ਗੱਲਾਂ ਹੁੰਦੀਆਂ ਨੇਗੀਆਂ, ਸੁਣ ਕੇ ਨਾ ਹਾਸਾ ਆਉਂਦਾ ਗਾ ਕਦੇ ਕਦੇ ਨਾ। ਮੈਂ ਮਾਸੀ ਨੂੰ ਵੀ ਕਹਿੰਦੀ ਹੁੰਦੀ ਹਾਂ, ਤੁਸੀਂ ਨਾ ਕੋਈ ਚੈਨਲ ਬਣਾ ਲਓ ਜਿੱਥੇ ਤੁਸੀਂ ਆਪਦੀਆਂ ਵੀਡੀਓਜ਼ ਪਾਇਆ ਕਰੋ, ਬਹੁਤ ਵਧੀਆ ਲੱਗਦਾ ਹੈ ਨਾ। ਤੇ ਦਾਦੀ ਜੀ ਆ ਗਏ ਜੀ, ਤੇ ਦਾਦੀ ਜੀ ਗੱਲਾਂ ਕਰੀ ਜਾਂਦੇ ਸੀਗੇ ਹੈ ਨਾ, ਮੰਮੀ ਇੱਥੇ ਡੈਡੀ ਨਾਲ। ਅਸੀਂ ਤਾਂ ਮਾਸੀ ਜੀ ਉਹਨਾਂ ਨੂੰ ਕਿਹਾ ਸੀ ਵੀ ਚੱਲ 1-2 ਦਿਨ ਹੋਰ ਲਾ ਜਾਓ ਹੈ ਨਾ, ਤੁਸੀਂ ਆਏ ਤਾਂ ਹੈਗੇ ਹੋ ਘਰੋਂ, ਰੋਜ਼ ਰੋਜ਼ ਕਿਹੜਾ ਆਇਆ ਜਾਂਦਾ ਗਾ। ਤੇ ਮਾਸੀ ਕਹਿੰਦੇ ਵੀ ਨਹੀਂ, ਫਿਰ ਨਾ ਮੈਂ ਬਰਨਾਲੇ ਜਾਣਾ ਗਾ। ਤੇ ਮਾਸੀ ਜੀ ਦੇ ਜਿਹੜੇ ਮੰਮੀ ਨੇ, ਮਤਲਬ ਸਾਡੇ ਨਾਨੀ ਜੀ, ਉਹ ਕਾਫੀ ਜ਼ਿਆਦਾ ਬਿਮਾਰ ਨੇ। ਫਿਰ ਇਸ ਟਾਈਮ 'ਤੇ ਹੈ ਨਾ ਹੁੰਦਾ ਹੀ ਹਰੇਕ ਮਾਂ ਨੂੰ ਵੀ ਮੇਰੀਆਂ ਧੀਆਂ ਮੇਰੇ ਕੋਲੇ ਹੋਣ। ਤੇ ਅਸੀਂ ਕਿਹਾ ਚਲੋ ਠੀਕ ਹੈ ਮਾਸੀ ਜੀ ਵੀ ਤੁਸੀਂ ਹੈ ਨਾ ਜਾਓ। ਤੇ ਮੰਮੀ ਵੀ ਪਿਛਲੇ ਦਿਨੀ ਜਦੋਂ ਬਰਨਾਲੇ ਗਏ ਸੀ ਹੈ ਨਾ, ਤਾਂ ਮਾਸੀ ਜੀ ਉੱਥੋਂ ਨਾਨੀ ਜੀ ਉਹਨਾਂ ਦਾ ਪਤਾ ਲੈ ਕੇ ਆਏ ਸੀਗੇ, ਤਾਂ ਉਹਨਾਂ ਨੇ ਵੀ ਬਹੁਤ ਗੱਲਾਂ ਕੀਤੀਆਂ ਵੀ ਕਿੰਨੇ ਜ਼ਿਆਦਾ ਉਹ ਦਲੇਰ ਨੇ ਹੈ ਨਾ। ਤਾਂ ਮੈਂ ਉਹਨਾਂ ਦੀਆਂ ਗੱਲਾਂ ਸੁਣ ਕੇ ਨਾ ਵਾਕਈ ਮੈਨੂੰ ਫੀਲ ਹੋ ਰਿਹਾ ਸੀਗਾ, ਅੱਛਾ ਵੀ ਇੰਨਾ ਵੀ ਕੋਈ ਦਲੇਰ ਹੁੰਦਾ ਵੀ। ਮੰਮੀ ਕਹਿੰਦੇ ਜਦੋਂ ਮੇਰੇ ਇੰਨੇ ਆਪਰੇਸ਼ਨ ਹੋਣੇ ਸੀ, ਮੈਨੂੰ ਇੰਨਾ ਪੋਜ਼ੀਟਿਵ ਕੀਤਾ ਕਿ ਮੈਂ ਨਾ ਟੈਨਸ਼ਨ ਹੀ ਨਹੀਂ ਲਈ ਵੀ ਆਪਰੇਸ਼ਨ ਆ, ਉਹ ਡਰ ਨਹੀਂ ਸੀਗਾ ਹੈ ਨਾ। ਤੇ ਚਲੋ ਜੀ ਉੱਧਰੋਂ ਚਲੇ ਗਏ ਸੀ ਤੇ ਮੈਂ ਇੱਧਰ ਗਰਮ ਪਾਣੀ ਲੈ ਲਿਆ ਸੀ, ਸਟੀਲ ਦੀ ਇਹ ਬਕਟ ਦੇ ਵਿੱਚ ਇੰਨਾ ਕੁ ਇਨਫ ਸੀਗਾ ਹੈ ਨਾ। ਤਾਂ ਮੈਂ ਮੰਮੀ ਕੋਲੇ ਲੈ ਆਈ। ਮੰਮੀ ਕਹਿੰਦੇ ਚੱਲ ਭਾਂਡੇ ਮੈਂ ਮਾਂਜ ਦਿੰਦੀ ਹਾਂ। ਤੇ ਮੈਂ ਮੰਮੀ ਨੂੰ ਕਿਹਾ ਵੀ ਚਲੋ ਮੰਮੀ ਇਹ ਵਾਲਾ ਕੰਮ ਤੁਸੀਂ ਕਰ ਲਓ ਔਰ ਮੈਂ ਉੱਧਰ ਸੈਲਫ ਦਾ ਕੰਮ ਸਾਰਾ ਕਰ ਦਿੰਦੀ ਹਾਂ। ਭਾਂਡੇ ਬਹੁਤ ਖਿੱਲਰ ਖਲਾਰ ਹੋਇਆ ਪਿਆ ਸੀਗਾ ਰਸੋਈ ਦੇ ਵਿੱਚ ਹੈ ਨਾ। ਤੇ ਜਿੰਨਾ ਚਿਰ ਰਸੋਈ ਦੇ ਵਿੱਚ ਭਾਂਡੇ ਆਪਦੀ ਆਪਦੀ ਜਗ੍ਹਾ 'ਤੇ ਨਹੀਂ ਹੈਗੇ, ਤਾਂ ਸਮਝ ਲਓ ਵੀ ਕੋਈ ਕੰਮ ਹੀ ਨਹੀਂ ਹੋਇਆ ਹੈਗਾ। ਤੇ ਗੁਰਸਿਫਤ ਹੁਣ ਐਡੀ ਹੋ ਗਈ ਪਰ ਸ਼ੀਸ਼ੀ ਨਹੀਂ ਛੱਡਦੀ। ਮੈਂ ਨਾ ਪਿੰਡ ਵੀ 2-3 ਦਿਨ ਤਾਂ ਇਹਨੂੰ ਪਿਆਇਆ ਨਹੀਂ ਦੁੱਧ ਸ਼ੀਸ਼ੀ ਨਾਲ, ਰਾਤ ਨੂੰ ਦੇ ਦਿੰਦੀ ਸੀ ਇਕੱਲੀ, ਪਰ ਉਹ ਇੱਥੇ ਆ ਕੇ ਹੁਣ ਫੇਰ ਇਹਦਾ ਉਹੀ ਕੰਮ ਹੈਗਾ, ਮੰਮਾ ਸ਼ੀਸ਼ੀ 'ਚ ਦੁੱਧੂ ਪੀਣਾ ਗਾ ਹੈ ਨਾ। ਤੇ 2-3 ਸ਼ੀਸ਼ੀਆਂ ਹੈਗੀਆਂ ਇਹਦੀਆਂ, ਉਹ ਮੈਂ ਨਾ ਪਰ ਉਬਾਲ ਤਾਂ ਡੇਲੀ ਲੈਂਦੀ ਹੈਗੀ। ਐਂ ਹੁੰਦਾ ਜੀ ਜਦੋਂ ਹੈ ਨਾ ਦਲੀਆ ਵਗੈਰਾ ਜਾਂ ਕੁਛ ਹੋਰ ਚੀਜ਼ ਪਾ ਕੇ ਦਿੰਦੇ ਹਾਂ ਬੱਚੇ ਨੂੰ ਦੁੱਧ ਦੇ ਵਿੱਚ, ਉਹ ਸਾਈਡ 'ਤੇ ਸ਼ੀਸ਼ਿਆਂ ਦੇ ਵਿੱਚ ਲੱਗ ਜਾਂਦੀ ਹੈ। ਤੇ ਸ਼ੀਸ਼ੀਆਂ ਤਾਂ ਗਰਮ ਪਾਣੀ ਦੇ ਵਿੱਚ ਉਬਾਲਣੀਆਂ ਹੀ ਚਾਹੀਦੀਆਂ ਨੇਗੀਆਂ ਬੱਚਿਆਂ ਦੀਆਂ। ਤੇ ਭਾਂਡੇ ਸੀਗੇ ਜਿਹੜੇ ਮੈਂ ਹੈ ਨਾ ਹਰੇਕ ਭਾਂਡਾ ਜਿਹੜਾ ਜਿੱਥੇ ਜਿੱਥੇ ਉਹਦੀ ਥਾਂ ਗੀ ਆਪਾਂ ਉੱਥੇ ਟਿਕਾ ਦਿੰਦੇ ਹਾਂ, ਫਿਰ ਨਾ ਭਾਂਡੇ ਲੱਭਣੇ ਸੌਖੇ ਹੋ ਜਾਂਦੇ ਨੇ। ਕਈ ਵਾਰੀ ਆਪਾਂ ਮਾਡਰਨ ਕਿਚਨ ਦੇ ਵਿੱਚ ਕੰਮ ਤਾਂ ਕਰਵਾ ਲੈਂਦੇ, ਪਰ ਜਦੋਂ ਸਮਾਨ ਫੇਰ ਉਵੇਂ ਹੀ ਰੱਖੀ ਜਾਣਾ, ਫਿਰ ਉਹਦਾ ਕੰਮ ਕਰਵਾਏ ਦਾ ਵੀ ਕੋਈ ਫਾਇਦਾ ਨਹੀਂ ਹੈਗਾ। ਇੱਕ ਸਾਈਡ ਮੈਂ ਕੁੱਕਰ ਵਗੈਰਾ ਹੋ ਗਏ ਜਿਵੇਂ ਹੈ ਨਾ, ਜੱਗ ਵਗੈਰਾ, ਜਿਹੜੇ ਡੇਲੀ ਰੂਟੀਨ ਦੇ ਭਾਂਡੇ ਹੈਗੇ ਉਹਨੂੰ ਉਸ ਹਿਸਾਬ ਦੇ ਰੱਖ ਦਿੰਦੀ ਹੈਗੀ। ਜਿਹੜੇ ਥਾਲ ਵਗੈਰਾ ਹੋ ਗਏ ਹੈ ਨਾ, ਜਿਵੇਂ ਅੱਜ ਅਸੀਂ ਕੁਛ ਕੁ 2-3 ਥਾਲ ਹੋਰ ਕੱਢ ਲਏ ਸੀਗੇ, ਤਾਂ ਰੂਟੀਨ ਦੇ ਵਿੱਚ 5-6 ਥਾਲ ਤਾਂ ਇੱਕ ਸਾਈਡ ਰੱਖੋ, ਬਾਕੀ ਨਾ ਖਿਲਾਰਾ ਜਿਹਾ ਪਾਓ, ਕਿਉਂਕਿ ਜਿੰਨਾ ਖਿਲਾਰਾ ਪਾਈ ਚੱਲੋਗੇ ਉਹ ਉਨਾ ਹੀ ਕੰਮ ਵਧੀ ਜਾਣਾ ਤੁਹਾਡਾ। ਕੰਮ ਤਾਂ ਜਿਹੜੇ ਜਿੱਥੋਂ ਆਪਾਂ ਘਟਾ ਸਕਦੇ ਹੋਈਏ ਨਾ, ਵੀ ਸਮਾਰਟ ਵਰਕ ਕਰ ਸਕਦੇ ਹੋਈਏ, ਤਾਂ ਉੱਥੇ ਹਾਰਡ ਵਰਕ ਕਰਨ ਦੀ ਬਹੁਤੀ ਜ਼ਰੂਰਤ ਨਹੀਂ ਹੈਗੀ। ਅਤੇ ਆਪਾਂ ਨਾ ਮਤਲਬ ਕਿ ਕੱਪ ਬੋਰਡਾਂ ਦੇ ਵਿੱਚ ਹੀ ਜਿਹੜਾ ਟੋਕਰਾ ਲਗਵਾਇਆ ਹੋਇਆ ਹੈਗਾ ਕਿਚਨ ਦੇ ਵਿੱਚ, ਅਤੇ ਇਹਦੇ ਵਿੱਚ ਬਹੁਤ ਵਧੀਆ ਮਤਲਬ ਭਾਂਡੇ ਵਗੈਰਾ ਟਿਕ ਜਾਂਦੇ ਨੇ, ਹੈ ਨਾ, ਕੋਈ ਐਡੀ ਵੀ ਉਹ ਨਹੀਂ ਦਿੱਕਤ ਆਉਂਦੀ ਆਪਾਂ ਨੂੰ। ਅਤੇ ਜਦੋਂ ਅਸੀਂ ਇਹ ਜਿਹੜਾ ਟੋਕਰਾ ਲਗਵਾਇਆ ਸੀ ਤਾਂ ਭਾਈ ਅਸੀਂ ਮਾਨਸਾ ਚਲੇ ਗਏ ਲੈਣ। ਉਹ ਕਹਿੰਦੇ ਐਡੇ ਵੱਡੇ ਸਾਈਜ਼ ਦਾ ਤਾਂ ਟੋਕਰਾ ਹੀ ਨਹੀਂ ਹੈਗਾ। ਉਹ ਜਿਹੜੀ ਵੀਰੇ ਹੁਣਾਂ ਤੋਂ ਅਸੀਂ ਕਿਚਨ ਤਿਆਰ ਕਰਵਾਈ ਸੀ, ਉਹ ਕਹਿੰਦੇ ਤੁਸੀਂ ਟੈਨਸ਼ਨ ਨਾ ਕਰੋ ਵੀ ਅਸੀਂ ਸੋਚ ਸਮਝ ਕੇ ਹੀ ਰੱਖਿਆ ਗਿਆ ਇੰਨੀ ਸਪੇਸ ਜਿਹੜੀ ਟੋਕਰੇ ਦੀ। ਅਤੇ ਉਹਨਾਂ ਨੇ ਹੈ ਨਾ ਫਿਰ ਆਪ ਹੀ ਲੈ ਕੇ ਆਂਦਾ, ਬਹੁਤ ਵਧੀਆ ਕੰਮ ਕੀਤਾ ਉਹਨਾਂ ਨੇ ਕਿਚਨ ਦਾ। ਤੁਸੀਂ ਇਹ ਦੇਖ ਲਓ ਵੀ ਆਪਣੀ ਕਿਚਨ ਦਾ ਕੀਤਾ ਹੋਇਆ ਕੰਮ ਆਪਣੇ ਮੂੰਹੋਂ ਆਪ ਬੋਲਦਾ, ਹੈ ਨਾ। ਅਤੇ ਇੱਕ ਸਾਈਡ ਦੇਖੋ ਇੰਡਕਸ਼ਨ 'ਤੇ ਜਿਵੇਂ ਮਿਕਸੀ ਵਗੈਰਾ ਤਾਂ ਆਪਾਂ ਨੋਰਮਲ ਯੂਜ਼ ਕਰਦੇ ਰਹਿੰਦੇ, ਫਿਰ ਇਹ ਅਸੀਂ ਨਾ ਅੰਦਰ ਨਹੀਂ ਰੱਖਦੇ ਹੈਗੇ ਵੀ ਚੱਲ ਠੀਕ ਹੈ ਜੀ ਯੂਜ਼ ਕਰਦੇ ਹਾਂ, ਲੋੜ ਪੈਂਦੀ ਰਹਿੰਦੀ ਹੈਗੀ। ਤਾਂ ਇਸ ਤਰ੍ਹਾਂ ਜੀ ਫਿਰ ਮੈਂ ਕੰਮ ਸ਼ੁਰੂ ਕੀਤਾ, ਹੈ ਨਾ। ਗਰਮ ਪਾਣੀ ਤਾਂ ਹੈਗਾ ਹੀ ਸੀਗਾ, ਗਰਮ ਪਾਣੀ ਦੇ ਨਾਲ ਹੀ ਇਸ ਕੱਪੜੇ ਨੂੰ ਨਿਚੋੜ ਲਿਆ ਜਿਹਦੇ ਨਾਲ ਮੈਂ ਸੈਲਫ ਸਾਫ਼ ਕੀਤੀ। ਜਦੋਂ ਸੈਲਫ ਸਾਫ਼ ਹੋ ਜੇ ਨਾ ਤਾਂ ਸਮਝ ਲਓ ਸਾਰਾ ਕੰਮ ਹੀ ਹੋ ਗਿਆ। ਪੋਚੇ ਵਗੈਰਾ ਤਾਂ ਦੇਖੋ ਆਪਣੇ ਪਹਿਲਾਂ ਹੀ ਲਾਤੇ ਸੀ ਮੈਂ। ਤਾਂ ਕਿਚਨ ਦੇ ਵਿੱਚ ਜਦੋਂ ਸੈਲਫ ਦਾ ਕੰਮ ਹੋ ਜੇ ਬਸ ਫਿਰ ਤਾਂ ਕੋਈ ਕੰਮ ਹੀ ਨਹੀਂ ਰਹਿ ਜਾਂਦਾ। ਜਦੋਂ ਅਸੀਂ ਇਹ ਕੰਮ ਕਰ ਰਹੇ ਸੀ ਨਾ ਤਾਂ ਮੰਮੀ ਮੈਨੂੰ ਕਹਿੰਦੇ ਵੀ ਜੱਸ ਐਂ ਕਰੀ ਫਿਰ ਹੁਣ ਕੰਡੇ ਜਿਹੀ ਵਾਲੀ ਨਾ ਚਾਹ ਬਣਾ ਲਈ। ਵੀ ਸਾਡੇ ਨਾ ਮਾਲਵੇ 'ਚ ਇਹੀ ਗੱਲ ਆ ਵੀ ਜਦੋਂ ਕੋਈ ਕੰਮ ਵੀ ਨਹੀਂ ਹੁੰਦਾ ਨਾ, ਵਿਹਲੇ ਬੈਠੇ ਹੋਈਏ, ਉਦੋਂ ਬਸ ਇਹੀ ਕੰਮ ਹੁੰਦਾ ਵੀ ਚਲੋ ਐਂ ਕਰਦੇ ਹਾਂ ਚਾਹ ਬਣਾ ਲੈਂਦੇ ਹਾਂ, ਹੈ ਨਾ। ਤਾਂ ਸਵੇਰ ਦੀ ਚਾਹ, ਪਹਿਲੀ ਵਾਰੀ ਦੀ, ਦੂਜੀ ਵਾਰੀ ਦੀ ਚਾਹ, ਫਿਰ 10 ਵਾਲੀ ਚਾਹ, ਫਿਰ 2 ਵਾਲੀ ਚਾਹ। ਅਤੇ ਬਈ ਕਦੇ ਕਦਾਈ ਤਾਂ ਹੈ ਨਾ ਜੇ ਸ਼ਾਮ ਜਿਹੇ ਨੂੰ ਸਿਰ ਦੁਖਣ ਲੱਗ ਜੇ ਵੀ ਚੱਲ 4 ਕੁ ਵੱਜੇ ਨੇ, ਇੱਕ ਅੱਧੀ ਵਾਰੀ ਹੋਰ ਚਾਹ ਬਣਾ ਲਾ, ਹੈ ਨਾ। ਤਾਂ ਦੁੱਧ ਹੁਣ ਇਸ ਦੁੱਧ ਵਾਲੇ ਭਾਈ ਤੋਂ ਜਿਨ੍ਹਾਂ ਤੋਂ ਅਸੀਂ ਹੁਣ ਦੁੱਧ ਲੈਂਦੇ ਹਾਂ ਨਾ, ਉਹ ਵੀਰਾ ਜਲਦੀ ਪਾ ਜਾਂਦਾ ਗਾ। ਦੁੱਧ ਦਾ ਜਦੋਂ ਉਬਾਲਾ ਆ ਜਾਂਦਾ ਹੈ ਨਾ, ਤਾਂ ਇਹਦੇ ਨਾਲ ਅੱਧਾ ਕੰਮ ਤਾਂ ਇਹ ਵੀ ਨਿਬੜ ਜਾਂਦਾ ਗਾ। ਪਹਿਲਾਂ ਅਸੀਂ ਮਤਲਬ ਸਾਰਾ ਕੰਮ ਕਰ ਲੈਂਦੇ ਸੀ, ਦੁੱਧ ਥੋੜ੍ਹਾ ਸਾਡਾ ਲੇਟ ਆਉਂਦਾ ਸੀ, ਹੈ ਨਾ, ਜਦੋਂ ਨੂੰ ਰੈਸਟ ਕਰਨ ਦਾ ਟਾਈਮ ਹੁੰਦਾ ਉਦੋਂ ਨੂੰ ਫਿਰ ਦੁੱਧ ਦਾ ਉਬਾਲਾ ਰਹਿ ਜਾਂਦਾ ਸੀਗਾ, ਇਹ ਵੀ ਕੰਮ ਜਿਹਾ ਹੋ ਜਾਂਦਾ, ਹੈ ਨਾ। ਅਤੇ ਜੀ ਸੈਲਫ ਦੇ ਉੱਤੇ ਇਹ ਨਾ ਵੀ ਜਿਵੇਂ ਕਈ ਵਾਰੀ ਆਪਾਂ ਡੇਲੀ ਸਾਬਣ ਵਗੈਰਾ ਲਾ ਕੇ ਕੱਪੜਾ ਫੇਰ ਦਿੰਦੇ ਹਾਂ, ਡੇਲੀ ਵੀ ਨਹੀਂ ਸਾਬਣ ਵਗੈਰਾ ਜਾਂ ਕੋਈ ਸੋਡਾ ਜੋ ਵੀ ਸਰਫ ਵਗੈਰਾ ਤੁਸੀਂ ਯੂਜ਼ ਕਰਦੇ ਹੋ ਉਹ ਡੇਲੀ ਨਾ ਯੂਜ਼ ਕਰਿਆ ਕਰੋ। ਉਹਦੇ ਨਾਲ ਨਾ ਉਹ ਮਤਲਬ ਜਿਹੜੀ ਚਮਕ ਹੁੰਦੀ ਹੈ ਪੱਥਰ ਦੀ ਜਾਂ ਕੋਈ ਜਿਹੜੀ ਟੁਕੜੀ ਲਗਵਾਈ ਹੈ, ਉਹ ਚਮਕ ਡੱਲ ਹੋਣ ਲੱਗ ਜਾਂਦੀ ਹੈ। ਨੋਰਮਲ ਲਾਈਫ ਦੇ ਵਿੱਚ ਤੁਸੀਂ ਉਹਨੂੰ ਸਿੰਪਲ ਪਾਣੀ ਲੈ ਕੇ ਸਾਫ਼ ਕਰ ਦਿਆ ਕਰੋ, ਹੈ ਨਾ। ਪਰ 2-4 ਦਿਨਾਂ ਬਾਅਦ, 5-7 ਦਿਨ ਲਾ ਲਓ ਵੱਧ ਤੋਂ ਵੱਧ, ਹੈ ਨਾ, ਇੰਨੇ ਕੁ ਦਿਨਾਂ ਬਾਅਦ ਤੁਸੀਂ ਹੈਗਾ ਜਿਹੜਾ ਉਸਨੂੰ ਇਹ ਚੀਜ਼ਾਂ ਲੈ ਕੇ ਯੂਜ਼ ਕਰ ਸਕਦੇ ਹੋਗੇ। ਥੋੜ੍ਹਾ ਜਿਹਾ ਆਟਾ ਵਗੈਰਾ ਦੇਖੋ ਹੈ ਨਾ, ਜਦੋਂ ਕਿਚਨ 'ਚ ਕੰਮ ਕਰਦੇ ਵੀ ਖਿੱਲਰ ਹੀ ਜਾਂਦਾ ਗਾ। ਅਤੇ ਪਹਿਲਾਂ ਮੈਂ ਸਾਈਡਾਂ ਤੋਂ ਤਾਂਹੀਓ ਸਾਫ਼ ਕੀਤਾ ਸੀਗਾ ਵੀ ਜਦੋਂ ਪਹਿਲਾਂ ਆਪਾਂ ਆਟੇ 'ਚ ਕੱਪੜਾ ਮਾਰਦੇ ਫਿਰ ਆਟਾ ਹੁੰਦਾ ਜਿਹੜਾ ਉਹ ਕੱਪੜੇ ਦੇ ਵਿੱਚ ਚਿਮਟ ਜਾਂਦਾ ਗਾ। ਪਹਿਲਾਂ ਨੋਰਮਲ ਸਫਾਈ ਕਰ ਲਓ ਜਿੱਥੇ ਕੋਈ ਇੰਨਾ ਇਹ ਆਟਾ ਵਗੈਰਾ ਜਾਂ ਕੋਈ ਹੋਰ ਮਟੀਰੀਅਲ ਨਹੀਂ ਡੁੱਲਿਆ, ਬਾਕੀ ਤੇ ਬਾਅਦ 'ਚ ਕਰ ਦਿਓ। ਰਹਿ ਗਿਆ ਸੀ ਬਸ ਇਕੱਲਾ ਗੈਸ। ਗੈਸ 'ਤੇ ਕੱਪੜਾ ਫੇਰਨ ਤੋਂ ਬਾਅਦ ਪਹਿਲਾਂ ਹੀ ਮੈਂ ਇੱਕ ਵਾਰੀ ਨਿਚੋੜ ਲਿਆ ਵੀ ਹੈ ਨਾ, ਹੋਰ ਜਿਹੜਾ ਪਾਣੀ ਵਗੈਰਾ ਚੇਂਜ ਕਰਨਾ, ਜਿਹੜਾ ਵੀ ਮਾੜਾ ਮੋਟਾ ਇਹਦੇ ਵਿੱਚ ਸਮਾਨ ਸਮੂਨ ਜਿਹਾ ਲੱਗਿਆ ਹੁੰਦਾ ਹੈ ਨਾ, ਤਾਂ ਉਹ ਲਹਿ ਜਾਂਦਾ ਹੈਗਾ।
ਸਰਪੰਚੀ ਦੀਆਂ ਚੋਣਾਂ ਵੀ ਨੇੜੇ ਆ ਰਹੀਆਂ ਨੇ ਹਰਿਆਣੇ 'ਚ ਤਾਂ ਦੇਖੋ ਜੀ, ਜਿਵੇਂ ਵੋਟਾਂ ਪੈ ਹੀ ਗਈਆਂ ਹਨਾ ਵਿਧਾਨ ਸਭਾ ਦੀਆਂ, ਆਪਣੀਆਂ ਪੰਚਾਇਤੀ ਚੋਣਾਂ। ਵਾਹਿਗੁਰੂ ਕਰੇ ਕਿ ਸੁੱਖ ਸ਼ਾਂਤੀ ਨਾਲ ਹਰੇਕ ਪਿੰਡ ਦੇ ਵਿੱਚ ਜਿਹੜੀਆਂ ਵੋਟਾਂ ਨੇ ਉਹ ਪੈ ਜਾਣ ਤੇ ਜਿਹੜੀ ਆਪਣੀ ਭਾਈਚਾਰਕ ਸਾਂਝ ਆ ਉਹ ਬਣੀ ਰਹੇ। ਤੇ ਬਹੁਤ ਸਾਰੀਆਂ ਮੇਰੀਆਂ ਭੈਣਾਂ ਹੈਗੀਆਂ ਯੂਟਿਊਬਰ, ਜਿਹੜੀਆਂ ਦੇ ਹਸਬੈਂਡ ਜਾਂ ਜੋ ਆਪ ਵੋਟਾਂ ਦੇ ਵਿੱਚ ਖੜੀਆਂ ਹੋਈਆਂ ਨੇ, ਸਪੋਰਟ ਕਰ ਰਹੀਆਂ ਨੇ। ਮੈਂ ਤੁਹਾਡੀਆਂ ਵੀਡੀਓਜ਼ ਦੇਖ ਕੇ ਬਹੁਤ ਖੁਸ਼ ਹੁੰਦੀ ਹਾਂ ਕਿ ਤੁਸੀਂ ਐਕਟਿਵ ਪੋਲੀਟਿਕਸ ਦੇ ਵਿੱਚ ਇੰਟਰਸਟ ਦਿਖਾ ਰਹੀ ਹੋਗੀਆਂ। ਤੇ ਜਿਹੜੀਆਂ ਮੇਰੀਆਂ ਭੈਣਾਂ ਖੜੀਆਂ ਹੋਈਆਂ ਨੇ, ਵਾਹਿਗੁਰੂ ਕਰੇ ਹਨਾ ਤੁਸੀਂ ਜਿੱਤ ਜਾਓ ਔਰ ਪਿੰਡ ਦੀ ਤਰੱਕੀ ਦੇ ਲਈ ਬਹੁਤ ਸੋਹਣੇ ਕੰਮ ਕਰੋ, ਲੇਡੀਜ਼ ਲਈ ਕਰੋ, ਐਜੂਕੇਸ਼ਨ ਦੇ ਲਈ ਕੰਮ ਕਰੋ, ਜਿਹੜੀਆਂ ਹੈਲਥ ਫੈਸਿਲਿਟੀਜ਼ ਨੇ ਉਹਨਾਂ 'ਤੇ ਤੁਸੀਂ ਕੰਮ ਕਰੋ ਹਨਾ ਜੀ। ਕਿਉਂਕਿ ਜੇ ਆਪਾਂ ਸੂਬੇ ਦੇ ਵਿੱਚ ਸਾਰਾ ਕਿਆਸ ਕਰਦੇ ਕਿ ਸਾਡੇ ਮੁੱਖ ਮੰਤਰੀ ਸਾਹਿਬ ਵਧੀਆ ਕੰਮ ਕਰਨ, ਤਾਂ ਪਿੰਡਾਂ ਦੇ ਵਿੱਚ ਆਪਣਾ ਹੁੰਦਾ ਕਿ ਸਰਪੰਚ ਸਾਡੇ ਪਿੰਡ ਦੇ ਵਧੀਆ ਕੰਮ ਕਰੇ ਹਨਾ ਜੀ। ਤੇ ਤੁਹਾਡੇ ਲਈ ਬਹੁਤ ਸਾਰੀਆਂ ਦੁਆਵਾਂ। ਬਹੁਤ ਸਾਰੀਆਂ ਭੈਣਾਂ ਦੇ ਕਮੈਂਟਸ ਨੇਗੇ, ਮੈਂ ਰਿਪਲਾਈ ਜ਼ਰੂਰ ਕਰੂੰਗੀ ਹਨਾ ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ। ਗੁਰਫਤਿਹਵੀਰ ਬਲੌਗਸ ਵੀ ਬਹੁਤ ਸੋਹਣੇ ਕੰਮ ਕਰ ਰਹੇ ਨੇਗੇ। ਭੈਣੇ ਜੁਗ ਜੁਗ ਜੀਓ ਤੁਸੀਂ ਵੀ। ਸਰਬਜੀਤ ਕੌਰ ਬਲੌਗਸ ਢਿੱਲੋਂ ਜਿਹੜੇ ਧਨੌਲੇ ਵਾਲੇ ਨੇ, ਤਾਂ ਉਹ ਵੀ ਬਹੁਤ ਵਧੀਆ ਕੰਮ ਕਰ ਰਹੇ ਨੇਗੇ। ਬਸ ਤੁਸੀਂ YouTube 'ਤੇ ਕੋਈ ਵੀ ਚੀਜ਼ ਇੱਦਾਂ ਦੀ ਨਾ ਪਾਓ ਜਿਹਤੇ ਤੁਹਾਨੂੰ ਕਾਪੀਰਾਈਟ ਸਟ੍ਰਾਈਕ ਆਵੇ ਔਰ ਤੁਹਾਡੇ ਚੈਨਲ ਨੂੰ ਹਨਾ ਕੋਈ ਇਫੈਕਟ ਕਰੇ ਉਹ ਚੀਜ਼ਾਂ ਦਾ। ਤੇ ਲਓ ਜੀ, ਫਾਈਨਲ ਮੈਂ ਆਪਣੀ ਜਿਹੜੀ ਕਿਚਨ ਸੀ ਕਲੀਨ ਕਰਤੀ। ਇਸ ਤੋਂ ਬਾਅਦ ਹਨਾ ਚਾਹ ਤਾਂ ਮੈਂ ਰੱਖ ਹੀ ਦਿੱਤੀ ਸੀ। ਮੰਮੀ ਤੇ ਗੁਰਸਿਫਤ ਬੈਠੀਆਂ ਸੀ, ਦਾਦੀ ਪੋਤੀ ਗੱਲਾਂ ਮਾਰਦੀਆਂ ਸੀਗੀਆਂ। ਲਓ ਜੀ, ਚਾਹ ਦੇ ਵਿੱਚ ਆਪਾਂ ਦੁੱਧ ਪਾਤਾ, ਉਬਾਲਾ ਦੇਣ ਤੋਂ ਬਾਅਦ ਚਾਹ ਤਿਆਰ ਹੈ। ਵੀਡੀਓ ਕਿਹੋ ਜਿਹੀ ਲੱਗੀ ਜ਼ਰੂਰ ਦੱਸਿਓ। ਫਿਰ ਮਿਲਦੇ ਕਿਸੇ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ।